ਬੁੱਢੇ ਦਰਿਆ ਦੇ ਨਾਲ, ਕਿਉਂਕਿ ਜੈਨ ਨਗਰ, ਬਸੰਤ ਨਗਰ ਬਰਸਾਤਾਂ 'ਚ ਪਾਣੀ, ਕਿਉਂਕਿ ਪਿਛਲੀਆਂ ਬਰਸਾਤਾਂ ਬਹੁਤ ਲੰਬੀਆਂ ਹੋਈਆਂ ਸੀ ਕਿ ਕਾਫੀ ਨੁਕਸਾਨ ਹੋਇਆ। ਬਰਸਾਤਾਂ ਕਰਕੇ ਦੋ ਮਹੱਲਿਆਂ ਦੇ ਵਿੱਚ ਪਾਣੀ ਐਂਟਰ ਕਰ ਜਾਂਦਾ ਬੁੱਢੇ ਦਰਿਆ ਦਾ। ਉਸ ਨੂੰ ਰੋਕਣ ਵਾਸਤੇ ਇਹਦਾ ਐਸਟੀਮੇਟ ਪਾਸ ਹੋ ਗਿਆ। ਪਾਸ ਹੋਣ ਤੋਂ ਬਾਅਦ ਅਸੀਂ ਦੀਵਾਰ ਦਾ ਕੰਮ ਸ਼ੁਭ ਆਰੰਭ ਕੀਤਾ, ਜਿਸ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ, ਬਰਸਾਤਾਂ ਦੇ ਟਾਈਮ ਦੇ ਵਿੱਚ ਲੋਕਾਂ ਨੂੰ ਦਿੱਕਤ ਨਹੀਂ ਹੋਏਗੀ। ਦੋਨੋਂ ਚਾਰ ਤਿੰਨੇ ਮਹੱਲੇ ਜਿਹੜੇ ਹੈਗੇ ਆ, ਇਹ ਸੇਫ ਹੋ ਜਾਣਗੇ, ਕਿਉਂਕਿ ਪਿੱਛੇ ਵੀ ਅਸੀਂ ਦੀਵਾਰ ਬਣਾ ਦਿੱਤੀ ਪੁਲੀ ਤੋਂ ਲੈ ਕੇ ਜਿਹੜੀ ਨਵੀਂ ਪੁਲੀ ਬਣੀ ਉਸ ਤੱਕ। ਹੁਣ ਨਵੀਂ ਪੁਲੀ ਤੋਂ ਇੱਧਰਲੇ ਪਾਸੇ ਜੈ ਨਗਰ, ਬਸੰਤ ਨਗਰ ਨੂੰ ਜਿਹੜਾ ਪਾਣੀ ਜਾਂਦਾ, ਉਹ ਰੋਕਣ ਵਾਸਤੇ ਇਹ ਦੀਵਾਰ ਦਾ ਕੰਮ ਸ਼ੁਰੂ ਕੀਤਾ। ਇਹ ਦੋ ਦੋ ਠੇਕੇਦਾਰ ਨੇ ਅਲੱਗ-ਅਲੱਗ, ਇੱਕ ਨੜਿਨਵੇਂ ਲੱਖ ਦਾ, ਇੱਕ ਨੱਬੇ ਲੱਖ ਦਾ, ਔਰ ਦੋਨੇ ਹੀ ਅੱਜ ਸ਼ੁਭ ਆਰੰਭ ਕਰਤਾ। ਇੱਕ ਰਾਈਟ ਸਾਈਡ ਨੂੰ ਲੈ ਕੇ ਜਾਏਗਾ, ਦੂਜਾ ਲੈਫਟ ਸਾਈਡ ਨੂੰ। ਦੋਨੋਂ ਦੀਵਾਰਾਂ ਅੱਜ ਅਸੀਂ ਸਟਾਰਟ ਕਰ ਦਿੱਤੀਆਂ ਔਰ ਇੱਕ ਮਹੀਨੇ ਦੇ ਵਿੱਚ ਵਿੱਚ ਕੰਪਲੀਟ ਹੋ ਜਾਣਗੀਆਂ ਔਰ ਲੋਕਾਂ ਨੂੰ ਇੱਕ ਬਹੁਤ ਵੱਡੀ ਰਾਹਤ ਮਿਲਣੀ ਹੈ। ਨਹੀਂ ਨਹੀਂ, ਰੋਡ ਨਹੀਂ ਛੋਟੀ ਕੀਤੀ, ਰੋਡਾਂ ਅਸੀਂ ਦੋ ਕਰਨ ਲੱਗੇ ਹਾਂ। ਇੱਕ ਪਰਲੀ ਸਾਈਡ ਜਿਹੜੀ ਪੁਰਾਣੀ ਚੱਲ ਰਹੀ ਹੈ, ਇੱਕ ਰੋਡ ਅਸੀਂ ਦੁਬਾਰਾ ਸ਼ਿਵਪੁਰੀ ਤੋਂ ਲੈ ਕੇ ਇੱਧਰ ਤੱਕ ਵੀ ਬਣਾ ਦੇਣੀ ਨਵੀਂ। ਉਹ ਪਹਿਲਾਂ ਚੱਲ ਰਹੀ ਜਿਹੜੀ ਵੀ ਬਾਈ ਫੁੱਟ ਦੀ ਜਿਹੜੀ ਰੋਡ ਪਹਿਲਾਂ ਚੱਲ ਰਹੀ ਹੈ, ਜਿਹੜੀ ਚੱਲ ਰਹੀ ਹੈ, ਅਸੀਂ ਨਵੀਂ ਤੀਹ ਫੁੱਟ ਦੀ ਰੋਡ ਹੋਰ ਦਰਿਆ ਦੇ ਕੰਢੇ ਦੇ ਨਾਲ ਲੈ ਕੇ ਆ ਰਹੇ ਹਾਂ। ਜਿਹੜੀ ਲੋਕਾਂ ਨੇ ਕਬਜ਼ੇ ਕੀਤੇ ਸੀ, ਉਹ ਖਾਲੀ ਕਰਾਏ ਆ। ਕਬਜ਼ੇ ਖਾਲੀ ਕਰਾ ਕੇ ਰੋਡ ਨਵੀਂ ਬਣਨ ਜਾ ਰਹੀ ਹੈ। ਬੁੱਢੇ ਦਰਿਆ ਦੇ ਨਾਲ, ਕਿਉਂਕਿ ਜੈਨ ਨਗਰ, ਬਸੰਤ ਨਗਰ ਬਰਸਾਤਾਂ 'ਚ ਪਾਣੀ, ਕਿਉਂਕਿ ਪਿਛਲੀਆਂ ਬਰਸਾਤਾਂ ਬਹੁਤ ਲੰਬੀਆਂ ਹੋਈਆਂ ਸੀ ਕਿ ਕਾਫੀ ਨੁਕਸਾਨ ਹੋਇਆ। ਬਰਸਾਤਾਂ ਕਰਕੇ ਦੋ ਮਹੱਲਿਆਂ ਦੇ ਵਿੱਚ ਪਾਣੀ ਐਂਟਰ ਕਰ ਜਾਂਦਾ ਬੁੱਢੇ ਦਰਿਆ ਦਾ। ਉਸ ਨੂੰ ਰੋਕਣ ਵਾਸਤੇ ਇਹਦਾ ਐਸਟੀਮੇਟ ਪਾਸ ਹੋ ਗਿਆ। ਪਾਸ ਹੋਣ ਤੋਂ ਬਾਅਦ ਅਸੀਂ ਦੀਵਾਰ ਦਾ ਕੰਮ ਸ਼ੁਭ ਆਰੰਭ ਕੀਤਾ, ਜਿਸ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ, ਬਰਸਾਤਾਂ ਦੇ ਟਾਈਮ ਦੇ ਵਿੱਚ ਲੋਕਾਂ ਨੂੰ ਦਿੱਕਤ ਨਹੀਂ ਹੋਏਗੀ। ਦੋਨੋਂ ਚਾਰ ਤਿੰਨੇ ਮਹੱਲੇ ਜਿਹੜੇ ਹੈਗੇ ਆ, ਇਹ ਸੇਫ ਹੋ ਜਾਣਗੇ, ਕਿਉਂਕਿ ਪਿੱਛੇ ਵੀ ਅਸੀਂ ਦੀਵਾਰ ਬਣਾ ਦਿੱਤੀ ਪੁਲੀ ਤੋਂ ਲੈ ਕੇ ਜਿਹੜੀ ਨਵੀਂ ਪੁਲੀ ਬਣੀ ਉਸ ਤੱਕ। ਹੁਣ ਨਵੀਂ ਪੁਲੀ ਤੋਂ ਇੱਧਰਲੇ ਪਾਸੇ ਜੈ ਨਗਰ, ਬਸੰਤ ਨਗਰ ਨੂੰ ਜਿਹੜਾ ਪਾਣੀ ਜਾਂਦਾ, ਉਹ ਰੋਕਣ ਵਾਸਤੇ ਇਹ ਦੀਵਾਰ ਦਾ ਕੰਮ ਸ਼ੁਰੂ ਕੀਤਾ। ਇਹ ਦੋ ਦੋ ਠੇਕੇਦਾਰ ਨੇ ਅਲੱਗ-ਅਲੱਗ, ਇੱਕ ਨੜਿਨਵੇਂ ਲੱਖ ਦਾ, ਇੱਕ ਨੱਬੇ ਲੱਖ ਦਾ, ਔਰ ਦੋਨੇ ਹੀ ਅੱਜ ਸ਼ੁਭ ਆਰੰਭ ਕਰਤਾ। ਇੱਕ ਰਾਈਟ ਸਾਈਡ ਨੂੰ ਲੈ ਕੇ ਜਾਏਗਾ, ਦੂਜਾ ਲੈਫਟ ਸਾਈਡ ਨੂੰ। ਦੋਨੋਂ ਦੀਵਾਰਾਂ ਅੱਜ ਅਸੀਂ ਸਟਾਰਟ ਕਰ ਦਿੱਤੀਆਂ ਔਰ ਇੱਕ ਮਹੀਨੇ ਦੇ ਵਿੱਚ ਵਿੱਚ ਕੰਪਲੀਟ ਹੋ ਜਾਣਗੀਆਂ ਔਰ ਲੋਕਾਂ ਨੂੰ ਇੱਕ ਬਹੁਤ ਵੱਡੀ ਰਾਹਤ ਮਿਲਣੀ ਹੈ। ਨਹੀਂ ਨਹੀਂ, ਰੋਡ ਨਹੀਂ ਛੋਟੀ ਕੀਤੀ, ਰੋਡਾਂ ਅਸੀਂ ਦੋ ਕਰਨ ਲੱਗੇ ਹਾਂ। ਇੱਕ ਪਰਲੀ ਸਾਈਡ ਜਿਹੜੀ ਪੁਰਾਣੀ ਚੱਲ ਰਹੀ ਹੈ, ਇੱਕ ਰੋਡ ਅਸੀਂ ਦੁਬਾਰਾ ਸ਼ਿਵਪੁਰੀ ਤੋਂ ਲੈ ਕੇ ਇੱਧਰ ਤੱਕ ਵੀ ਬਣਾ ਦੇਣੀ ਨਵੀਂ। ਉਹ ਪਹਿਲਾਂ ਚੱਲ ਰਹੀ ਜਿਹੜੀ ਵੀ ਬਾਈ ਫੁੱਟ ਦੀ ਜਿਹੜੀ ਰੋਡ ਪਹਿਲਾਂ ਚੱਲ ਰਹੀ ਹੈ, ਜਿਹੜੀ ਚੱਲ ਰਹੀ ਹੈ, ਅਸੀਂ ਨਵੀਂ ਤੀਹ ਫੁੱਟ ਦੀ ਰੋਡ ਹੋਰ ਦਰਿਆ ਦੇ ਕੰਢੇ ਦੇ ਨਾਲ ਲੈ ਕੇ ਆ ਰਹੇ ਹਾਂ। ਜਿਹੜੀ ਲੋਕਾਂ ਨੇ ਕਬਜ਼ੇ ਕੀਤੇ ਸੀ, ਉਹ ਖਾਲੀ ਕਰਾਏ ਆ। ਕਬਜ਼ੇ ਖਾਲੀ ਕਰਾ ਕੇ ਰੋਡ ਨਵੀਂ ਬਣਨ ਜਾ ਰਹੀ ਹੈ। ਇਹ ਰੋਡ ਨਵੀਂ ਇਹ ਜਿਹੜੀ ਸ਼ਿਵਪੁਰੀ ਪਹਿਲਾਂ ਪੁਰਾਣੀ ਸ਼ਿਵਪੁਰੀ ਪੁਲੀ ਹੈ, ਉੱਥੋਂ ਲੈ ਕੇ ਜੈਨ ਨਗਰ, ਬਸੰਤ ਨੂੰ ਕ੍ਰਾਸ ਕਰੇਗੀ ਔਰ ਅੱਗੇ ਜਾ ਕੇ ਇਕੱਠੀ ਸੜਕ ਇੱਕੋ ਜਗ੍ਹਾ ਤੇ ਬਣ ਜਾਏਗੀ।
ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ?
ਇਹ ਦਸ ਨੰਬਰ ਗਲੀ ਤੱਕ ਜਾਏਗੀ ਔਰ ਜਿੰਨੀ ਦੀਵਾਰ ਹੈ ਟੋਟਲ ਅਸੀਂ ਸਾਰੀ ਬਣਾਉਣੀ ਹੈ। ਦੇਖੋ, ਉਹਨਾਂ ਨੇ ਆਪਣਾ ਟਾਈਮ ਪਾਸ ਕਰ ਲਿਆ। ਲੋਕਾਂ ਨੇ ਤਦੇ ਤਾਂ ਬਦਲਾਅ ਕੀਤਾ ਸੀ। ਲੋਕਾਂ ਨੇ ਜੇ ਉਹ ਤੀਹ, ਪੈਂਤੀ, ਚਾਲੀ ਸਾਲ ਰਾਜ ਕਰ ਗਏ ਤੇ ਅਸੀਂ ਤਾਂ ਸੇਵਾ ਕਰ ਰਹੇ ਹਾਂ ਚਾਰ ਸਾਲ ਤੋਂ।
ਉਹਨਾਂ ਰਾਜ ਕੀਤੇ, ਆਪਾਂ ਸੇਵਾ ਕਰ ਰਹੇ ਹਾਂ। ਅਸੀਂ ਸੇਵਾਦਾਰ ਦੇ ਰੂਪ 'ਚ ਜਿੱਥੇ ਜਿੱਥੇ ਲੋਕ ਕਹਿੰਦੇ ਉੱਥੇ ਡਿਵੈਲਪਮੈਂਟ ਕਰ ਰਹੇ ਹਾਂ। ਔਰ ਤਕਰੀਬਨ ਸਾਨੂੰ ਖੁਦ ਪਤਾ ਕਿ ਅਸੀਂ ਰਾਤਾਂ ਕੱਟੀਆਂ ਨੇ ਸੋੜ ਇਸ ਦਰਿਆ ਦੇ ਕੰਢੇ ਤੇ। ਅਸੀਂ ਰਾਤਾਂ ਰਾਤਾਂ ਕੱਟੀਆਂ ਨੇ ਬਰਸਾਤਾਂ ਦੇ ਟਾਈਮ ਦੇ ਵਿੱਚ, ਜਦੋਂ ਬਰਸਾਤਾਂ 'ਚ ਲੋਕਾਂ ਦੇ ਘਰਾਂ 'ਚ ਪਾਣੀ ਜਾ ਰਿਹਾ ਸੀ, ਅਸੀਂ ਰੋਡ ਤੇ ਦਰਿਆ ਤੇ ਖੜੇ ਸੀਗੇ। ਇਸ ਕਰਕੇ ਸਾਨੂੰ ਪਤਾ ਲੋਕਾਂ ਨੂੰ ਦਿੱਕਤਾਂ ਕੀ ਨੇ, ਮੁਸ਼ਕਲਾਂ ਕੀ ਆ ਰਹੀਆਂ ਨੇ। ਉਹ ਤਾਂ ਘਰੋਂ ਨਹੀਂ ਸੀ ਨਿਕਲਦੇ ਕਦੀ, ਤੇ ਉਹਨਾਂ ਨੂੰ ਤਾਂ ਪਤਾ ਹੀ ਕੁਛ ਨਹੀਂ ਵੀ ਆਪਾਂ ਕਰਨਾ ਕੀ ਹੈ। ਇਸ ਕਰਕੇ ਥੋੜਾ ਡਿਵੈਲਪਮੈਂਟ ਦਾ ਲੋਕਾਂ ਦਾ ਸਾਥ, ਲੋਕਾਂ ਦਾ ਪਿਆਰ ਮਿਲ ਰਿਹਾ, ਤਦੇ ਡਿਵੈਲਪਮੈਂਟ ਹੁੰਦੀ ਹੈ। ਜੇ ਆਪਾਂ ਕਹੀਏ ਕਿ ਮੈਂ ਉੱਠ ਕੇ ਚੱਲ ਜਾ ਇਕੱਲਾ ਇਕੱਲਾ, ਤਾਂ ਕੁਛ ਵੀ ਨਹੀਂ ਹੁੰਦਾ। ਜੇ ਲੋਕਾਂ ਨੇ ਤਾਕਤ ਆਪਣੀ ਵੋਟ ਦੀ ਦਿੱਤੀ ਹੈ, ਵੋਟ ਦੀ ਤਾਕਤ ਦੇ ਨਾਲ ਅੱਜ ਆਪਾਂ ਡਿਵੈਲਪਮੈਂਟ ਕਰ ਰਹੇ ਹਾਂ।
ਇਹ ਕਦੋਂ ਸ਼ੁਰੂ ਹੋਏਗਾ ਜੀ ਤੇ ਕਿੰਨੀ ਦੇਰ, ਕਿੰਨਾ ਟਾਈਮ ਪੀਰੀਅਡ ਇਹਦਾ?
ਇਹ ਅੱਜ ਹੀ ਅੱਜ ਹੀ ਸਟਾਰਟ ਕਰ ਦੇਣਾ ਆਪਾਂ। ਇਸ ਵੇਲੇ ਮੀ ਇੱਕ ਮਹੀਨਾ ਸਵਾ ਮਹੀਨੇ 'ਚ ਅਸੀਂ ਕੰਪਲੀਟ ਕਰਾਂਗੇ ਇਹਨੂੰ। ਦੇਖੋ, ਮੇਰੀ ਗੱਲ ਸੁਣੋ, ਇਹ ਆਦਤ ਹੁੰਦੀ ਹੈ, ਨੇਚਰ ਹੁੰਦੀ ਹੈ ਬੰਦੇ ਦੀ, ਕੋਈ ਗਲਤ ਬੋਲੋ। ਦੇਖੋ, ਇਹ ਤਾਂ ਪਾਰਟੀ ਜਿਹੜੀ ਹੈ ਨਾ, ਇਹ ਜਾਣ ਵਾਲੀ ਪਾਰਟੀ ਹੈ, ਇਹ ਜਾਣ ਵਾਲੀ ਪਾਰਟੀ ਹੈ। ਜਿੰਨੇ ਬਾਈ ਇਲੈਕਸ਼ਨ ਹੋਏ ਨੇ, ਹਰ ਸਟੇਜ ਤੋਂ ਹੀ ਇੱਕ ਦੂਜੇ ਦੀ ਲੱਤਾਂ ਖਿੱਚਦੇ ਨੇ ਔਰ ਇੱਕ ਦੂਜੇ ਨੂੰ ਹਰਾਉਣ ਦੀ ਕੋਸ਼ਿਸ਼ ਕਰਦੇ ਆ। ਚੰਗੀ ਗੱਲ ਹੈ, ਆਪਣਾ ਫਿਊਚਰ ਆਪ ਖਰਾਬ ਕਰਦੇ ਤੇ ਹੋਰ ਜ਼ਬਾਨ ਤੇ ਨਹੀਂ।
ਬੱਗਾ ਜੀ ਆਪ।
ਇਹ ਟੀ ਆਰ ਪੀ ਲੈਣ ਦੀ ਆਦਤ ਹੈ, ਟੀ ਆਰ ਪੀ ਲੈਣੀ ਹੈ। ਮੈਂ ਗਲਤ ਬੋਲੂੰਗਾ, ਲੋਕੀ ਮੈਨੂੰ ਪਸੰਦ ਕਰਨਗੇ, ਲੋਕੀ ਮੇਰੀ ਗੱਲਾਂ ਕਰਨਗੇ। ਬੁਰਾਈ ਹੋਵੇ ਅੱਛਾਈ ਹੋਵੇ, ਦੋ ਜਗ੍ਹਾ ਤੇ ਹੁੰਦੀ ਨਾ। ਇਹ ਬੁਰਾਈ ਕਰਕੇ ਅੱਛਾਈ ਤਾਂ ਹੈ ਨਹੀਂ ਉਹਨਾਂ ਕੋਲੇ।
ਅੱਛਾ, ਦੋ ਹਜ਼ਾਰ ਸਤਾਈ ਦਾ ਦੱਸੋ ਵੀ ਦੋ ਹਜ਼ਾਰ ਸਤਾਈ ਕਿੱਦਾਂ?
ਸਤਾਈ ਤਾਂ ਆਮ ਆਦਮੀ ਪਾਰਟੀ ਹੈ, ਲੋਕੀ ਖੜੇ ਆਪਦੇ ਸਾਹਮਣੇ।
ਕਿਹਦੇ ਨਾਲ ਕੰਪੀਟੀਸ਼ਨ ਸਮਝਦੇ ਜੀ?
ਬਿਜਲੀ ਦਾ ਬਿ- ਬਿੱਲ ਜ਼ੀਰੋ, ਹੈਲਥ ਸੇਵਾਵਾਂ ਫੁੱਲ ਫੁੱਲ ਚੱਲ ਰਹੀਆਂ, ਐਜੂਕੇਸ਼ਨ ਨੰਬਰ ਇੱਕ। ਆ ਨਾਲ ਹੀ ਖੱਡੇ ਵਾਲਾ ਸਕੂਲ ਹੈ, ਇੱਕ ਕਰੋੜ ਰੁਪਏ ਲਾਇਆ ਸਕੂਲ ਤੇ, ਆ ਮੂਰਤ ਕਰਨਾ ਦਸ ਦਿਨ ਬਾਅਦ। ਨਾਲ ਹੀ ਸਬ ਤਹਿਸੀਲ ਆ ਰਹੀ ਹੈ, ਉਹ ਵੀ ਦੋ ਹਫ਼ਤੇ ਬਾਅਦ ਸੀਐਮ ਸਾਹਿਬ ਮੂਰਤ ਕਰਨਗੇ। ਇਹ ਛੋਟੀਆਂ ਗੱਲਾਂ ਨਹੀਂ ਹੁੰਦੀਆਂ, ਹਿਸਟਰੀ ਦਾ ਰਿਕਾਰਡ ਹੈ। ਪਿਛਲੇ ਸਾਲ ਕਿੰਨੀਆਂ ਸਰਕਾਰਾਂ ਲੰਘ ਗਈਆਂ, ਕਿਸੇ ਕੋਲ ਸਬ ਤਹਿਸੀਲ ਬਣੀ ਹੈ ਕਿ ਕਿਸੇ ਕੋਲ ਸਕੂਲਾਂ ਦੇ ਅ, ਬਿਲਡਿੰਗਾਂ ਦੇ ਪੈਸੇ ਲਗਾਏ ਗਏ ਆ? ਇਸ ਕਰਕੇ ਮੇਰੇ ਹਲਕੇ ਜਿੰਨੇ ਸਕੂਲ ਨੇ, ਸਾਰਿਆਂ ਦੀ ਉਸਾਰੀ ਚੱਲ ਰਹੀ ਹੈ, ਕੋਈ ਐਸਾ ਸਕੂਲ ਨਹੀਂ ਜਿਹਦੇ ਉਸਾਰੀ ਨਹੀਂ ਚੱਲ ਰਹੀ। ਇਸ ਕਰਕੇ ਅਸੀਂ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਚਾਹੇ ਬਿਜਲੀ ਸੀ, ਚਾਹੇ ਨੱਬੇ ਪਰਸੈਂਟ ਲੋਕਾਂ ਦੇ ਬਿੱਲ ਬਿਜਲੀ ਬਿਜਲੀ ਦੇ ਜ਼ੀਰੋ ਆ ਰਹੇ ਆ। ਜੇ ਐਜੂਕੇਸ਼ਨ ਦੀ ਗੱਲ ਕਰ ਲਈਏ, ਸਕੂਲਾਂ ਦੀ ਬਿਲਡਿੰਗਾਂ ਸੀ, ਇਹਨਾਂ ਕੋਲ ਬਣਾਈਆਂ ਨਹੀਂ ਹੈ, ਚਾਰ ਦੀਵਾਰੀ ਨਹੀਂ ਹੋਈਆਂ ਇਹਨਾਂ ਕੋਲੋਂ, ਅੱਜ ਬਿਲਡਿੰਗਾਂ ਵੀ ਬਣ ਰਹੀਆਂ। ਇਸ ਕਰਕੇ ਥੋੜਾ ਜਿਹਾ ਲੋਕਾਂ ਦਾ ਸਾਥ, ਲੋਕਾਂ ਦਾ ਪਿਆਰ ਸਾਨੂੰ ਮਿਲਿਆ, ਲੋਕਾਂ ਨੇ ਸਾਨੂੰ ਦਿੱਤਾ। ਲੋਕਾਂ ਨੇ ਉਹਨਾਂ ਨੂੰ ਨਕਾਰਤਾ ਸੀ, ਇਸ ਕਰਕੇ ਨਕਾਰਿਆ ਸੀ, ਕੰਮ ਹੀ ਨਹੀਂ ਸੀ ਕਰਦੇ।
ਜਿਹੜਾ ਬੱਗਾ ਜੀ ਦਾ ਨਾ, ਇਹ ਬੱਗਾ ਜੀ ਐਮਐਲਏ ਬਹੁਤ ਹੀ ਵਧੀਆ, ਬੜਾ ਵਧੀਆ ਕੰਮ ਕਰ ਰਹੇ ਆ। ਇਹਨਾਂ ਤੋਂ ਪਹਿਲਾਂ ਜਿੰਨੇ ਵੀ ਐਮਐਲਏ ਆਏ ਆ, ਮੇਰਾ ਖਿਆਲ ਹੈ ਮੈਂ ਪੰਜਾਹ ਸਾਲ ਤੋਂ ਦੇਖਦਾ ਪਿਆ, ਕਿਸੇ ਨੇ ਕੋਈ ਕੰਮ ਨਹੀਂ ਕੀਤਾ। ਐਨੀ ਮਿਹਨਤ ਦੇ ਨਾਲ, ਐਨੀ ਜੋਸ਼ ਦੇ ਨਾਲ, ਐਨੇ ਸ਼ੌਕ ਦੇ ਨਾਲ ਜਿੰਨਾ ਹੀ ਕੰਮ ਕਰ ਰਹੇ ਆ ਨਾ, ਨਹੀਂ ਕਿਸੇ ਨੇ ਕੀਤਾ। ਔਰ ਆਉਣ ਵਾਲਾ ਐਮਐਲਏ ਵੀ ਇਹੀ ਹੈ।
ਤੇ ਪਹਿਲਾਂ ਪਾਂਡੇ ਜੀ ਵੀ ਕਾਫੀ ਸਮਾਂ ਰਹੇ ਹੈ।
ਕਿੰਨੀ
ਕਿਸੇ ਨੇ ਕੰਮ ਨਹੀਂ ਕੀਤਾ, ਕਿਸੇ ਨੇ ਨਹੀਂ ਕੰਮ ਕੀਤਾ, ਚਾਹੇ ਪਾਂਡੇ ਹੈ, ਚਾਹੇ ਉਹ ਡਾਵਰ ਹੈ, ਚਾਹੇ ਉਹ ਬੇਦੀ ਸੀਗਾ, ਕਿਸੇ ਨੇ ਨਹੀਂ ਕੰਮ ਕੀਤਾ।
ਇੰਨੀ ਫਾਸਟ ਵਰਕਿੰਗ ਹੁਣ ਹੋ ਰਹੀ ਹੈ, ਪਹਿਲਾਂ ਕਦੀ ਨਹੀਂ ਹੋਈ ਹੈ।
ਇਹ ਕਿੰਨੀ ਦੇਰ ਦਾ ਕੰਮ ਲਟਕਿਆ ਜਿਹੜਾ ਹੁਣ ਆਇਆ?
ਦਸ ਪੰਜਾਹ ਸਾਲ ਤੋਂ ਇਹ ਬੱਗਾ ਸਾਹਿਬ ਦੀ ਸ- ਜਿਹੜੀ ਸਰਕਾਰ ਹੈਗੀ ਆਪ।
ਪੰਜਾਹ ਸਾਲ ਤੋਂ, ਪੰਜਾਹ ਸਾਲ ਇਹ ਇਹਨਾਂ ਨੇ ਕੀਤਾ,
ਬਸ।
ਠੀਕ ਹੈ ਜੀ,
ਠੀਕ ਹੈ ਜੀ।
ਆਮ ਨਹੀਂ ਕਿਸੇ ਦੇ ਵੱਸ ਦਾ ਕੰਮ।
ਠੀਕ।
ਆਹ ਯਾਰ ਕਬਜ਼ੇ ਵੀ ਜਿਹੜੇ ਛੁਡਾਏ ਤਾਂ ਇਹਨਾਂ ਨੇ ਛੁਡਾਏ।